ਸ਼ਰਾਬ ਦੇ ਨਾਲ ਲੁਧਿਆਣਾ ਸ਼ਹਿਰ 'ਚ ਵੀ ਤਿੰਨ ਮੌਤਾਂ ਹੋ ਗਈਆਂ ਨੇ, ਕਿਹਾ ਜਾ ਰਿਹਾ ਹੈ, ਬੇਸ਼ੱਕ ਹਜੇ ਜਾਂਚ ਦਾ ਵਿਸ਼ਾ ਹੈ। ਇਸ ਚੀਜ਼ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਕਿ?
ਬੜਾ ਮੰਦਭਾਗਾ ਹੈ, ਤਿੰਨ ਕੀਮਤੀ ਜਾਨਾਂ ਚਲੇ ਜਾਣੀਆਂ। ਇਹ ਦਰਸਾਉਂਦਾ ਹੈ ਵੀ ਅੱਜ ਦੀ ਤਾਰੀਖ ਦੇ ਵਿੱਚ ਸਰਕਾਰ ਕਿੰਨੀ ਕੁ ਸੰਜੀਦਾ ਹੈ ਇਸ਼ੂਜ਼ ਨੂੰ ਲੈ ਕੇ। ਹਰ ਜਗ੍ਹਾ ਮਜ਼ਾਕ ਬਣਿਆ ਹੋਇਆ ਔਰ ਖਾਸ ਤੌਰ ਤੇ ਜਦੋਂ ਯੁੱਧ ਨਸ਼ਿਆਂ ਵਿਰੁੱਧ ਕਰਕੇ ਇੱਕ ਇਹਨਾਂ ਨੇ ਮੁਹਿੰਮ ਛੇੜੀ ਹੋਵੇ, ਇਹਨਾਂ ਦੀ ਹਰੇਕ ਮੁਹਿੰਮ ਪਿਛਲੇ 3 ਸਾਲਾਂ ਤੋਂ ਜਿਹੜੀ ਵੀ ਇਹ ਛੇੜਦੇ ਆ, ਉਹ ਇਸ ਤਰੀਕੇ ਬੁਰੀ ਤਰ੍ਹਾਂ ਐਕਸਪੋਜ਼ ਹੁੰਦੀ ਹੈ। ਕੋਈ ਵੀ, ਚਾਹੇ ਕੋਈ ਸਿੱਖਿਆ ਨੂੰ ਲੈ ਕੇ, ਚਾਹੇ ਕੋਈ ਸਿਹਤ ਨੂੰ ਲੈ ਕੇ, ਜਿੰਨੇ ਹੀ ਇਹਨਾਂ ਦੇ ਪ੍ਰੋਗਰਾਮ ਸੀ ਸਾਰੇ ਬੁਰੀ ਤਰ੍ਹਾਂ ਫਲਾਪ ਹੋਏ ਹੈ। ਤੇ ਸਾਰੀ ਆਪੋਜੀਸ਼ਨ ਹਮੇਸ਼ਾ ਤੋਂ ਬੋਲਦੀ ਆਈ, ਇਹ ਜਿਹੜੇ ਡਰੱਗ ਇਸ਼ੂ ਸੀ ਉਹ ਡਰੱਗ ਇਸ਼ੂ ਤੋਂ ਟੱਪ ਗਏ, ਇਹ ਤਾਂ ਸ਼ਰਾਬ ਹੀ ਨਕਲੀ ਵਿਕਣ ਲੱਗ ਗਈ ਸਭ ਜਗ੍ਹਾ ਔਰ ਕੰਟਰੋਲ ਹੀ ਹੈ ਨਹੀਂ। ਚਾਹੇ ਜਾਂਚ ਦਾ ਵਿਸ਼ਾ ਹੋਵੇ, ਚਾਹੇ ਲੱਖ ਇਹਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਪਰ ਅੱਜ ਜੋ ਹੁਣ ਤਾਈਂ ਦੀਆਂ ਇਨਫੋਰਮੇਸ਼ਨ ਆਉਂਦੀ ਹੈ ਤੇ ਸਭ ਨੂੰ ਪਤਾ ਆ ਵੀ ਇਹ ਸ਼ਰਾਬ ਕਰਕੇ ਮੌਤਾਂ ਹੋਈਆਂ। ਇਹ ਸ਼ਰਾਬ ਨਕਲੀ ਕੌਣ ਵੇਚ ਰਿਹਾ? ਤੁਹਾਡੇ ਠੇਕਿਆਂ ਤੋਂ ਵਿਕ ਰਹੀ ਹੈ ਜਾਂ ਕੋਈ ਮਾਫੀਆ ਇਹੋ ਜਿਹਾ ਐਕਟਿਵ ਹੈ ਜਿਹੜਾ ਸਰਕਾਰ ਦੀ ਪੈਟਰਨੇਜ ਥੱਲੇ, ਸਰਕਾਰ ਦੇ ਆਪਦੇ ਛਤਰ ਛਾਇਆ ਥੱਲੇ ਕੰਮ ਕਰ ਰਿਹਾ ਹੈ? ਅੱਗੇ ਤਾਂ ਸੁਣਦੇ ਸੀਗੇ ਉਸ ਸਾਈਡ ਤੇ, ਮਾਝਾ ਸਾਈਡ ਤੇ ਹੂਚ ਟ੍ਰੈਜਡੀਜ਼ ਹੁੰਦੀਆਂ ਸੀਗੀਆਂ, ਹੁਣ ਤਾਂ ਲੁਧਿਆਣੇ 'ਚ ਆ ਗਈਆਂ। ਔਰ ਸਾਰੀ ਰਾਤ ਦਾ ਜੋ ਤੁਹਾਡੇ ਭਾਈਚਾਰੇ ਤੋਂ ਹੀ ਪਤਾ ਚੱਲਦਾ, ਕਿਸੇ ਨਾ ਕਿਸੇ ਤਰੀਕੇ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ, ਡਰੱਗ ਓਵਰਡੋਜ਼ ਹੈ ਜੀ, ਇਹ ਲਿਕਰ ਦੇ ਨਾਲ ਕੁਝ ਸਬਸਟੈਂਸ ਲੈ ਲਿਆ ਜੀ, ਅਲੱਗ-ਅਲੱਗ ਤਰ੍ਹਾਂ ਦੀਆਂ ਹੈਗੀਆਂ। ਠੀਕ ਹੈ, ਜਦੋਂ ਤਾਈਂ ਪੋਸਟਮਾਰਟਮ ਦੀ ਰਿਪੋਰਟ ਆਏਗੀ ਉਹਨੂੰ ਟਾਈਮ ਲੱਗਣਾ ਆ, ਪਰ ਇੱਕ ਗੱਲ ਪੱਕੀ ਹੈ ਵੀ ਇਹ ਸਰਕਾਰ ਦੀ ਫੇਲਿਅਰ ਹੈ।
ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਕਿ ਆਫੀਸ਼ੀਅਲ ਬਾਈਟ ਵੀ ਦਵਾਈ ਗਈ ਹੈ ਉਹਨਾਂ ਤੋਂ, ਉਹ ਕਹਿ ਰਹੇ ਕਿ ਇਹਦੇ ਵਿੱਚ ਕੁਝ ਵੀ ਜਿਹੜਾ ਹੈਗਾ ਨਾ ਸ਼ਰਾਬ ਦੀ ਸੀਗੀ, ਨਾ ਕਿਸੇ ਤਰ੍ਹਾਂ ਦੀ ਕੋਈ ਵੀ ਸਮੈਲ ਨਹੀਂ ਸੀ।
ਇਹ ਅਫੀਸ਼ੀਅਲ ਬਾਈਟ ਇੰਨੀ ਛੇਤੀ ਉਹਨਾਂ ਦੀ ਦੇ ਦੇਣੀ ਬਗੈਰ ਕਿਸੇ ਜਾਂਚ ਤੋਂ, ਸਾਰੀ ਰਾਤ ਤੁਸੀਂ ਵੀ ਭੱਜਦੇ ਰਹੇ ਹੋ, ਤੁਹਾਡੇ ਵੀ ਕੈਮਰਾਮੈਨ ਭੱਜਦੇ ਰਹੇ ਹੈ। ਗੱਲ ਕਿਵੇਂ ਲੀਪਾ ਪੋਤੀ ਕੀਤੀ ਜਾ ਰਹੀ ਸੀਗੀ, ਕਿਵੇਂ ਆਪਣਾ ਪਿੰਡਾ ਛਡਾਇਆ ਜਾ ਰਿਹਾ ਹੈ। ਯਾਰ, ਤਿੰਨ ਮੌਤਾਂ ਹੋ ਗਈਆਂ, ਤੁਸੀਂ ਉਹਦੇ ਤੇ ਮਜ਼ਾਕ ਕਰ ਰਹੇ ਹੋ, ਕੋਈ ਤੁਹਾਡੀ ਜਵਾਬਦੇਹੀ ਨਹੀਂ। ਇੱਕ ਬਾਈਟ, ਇੱਕ ਕਿਸੇ ਤੋਂ ਬਿਆਨ ਦਵਾ ਕੇ ਇਸ ਕੰਮ ਨੂੰ ਖਤਮ ਕਰਨਾ ਚਾਹੁੰਦੇ ਹੋ?
ਆਸ਼ੂ ਸਾਹਿਬ, ਇਸ ਤੇ ਰਾਜਨੀਤੀ ਹੋਣੀ ਚਾਹੀਦੀ ਹੈ ਕਿਉਂਕਿ ਬੜੇ ਲੰਬੇ ਸਮੇਂ ਤੋਂ ਯੂਥ ਨਸ਼ੇ ਵੱਲ ਜਾ ਰਿਹਾ।
ਇਹਦੇ ਤੇ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ, ਇਹਦੇ ਤੇ ਸੰਜੀਦਾ ਹੋਣਾ ਚਾਹੀਦਾ। ਇਸ ਇਸ਼ੂ ਨੂੰ ਕੰਟਰੋਲ ਕਿਵੇਂ ਕਰਨਾ ਚਾਹੀਦਾ। ਗੱਲ ਤਾਂ ਡਰੱਗ ਦੀ ਸੀ, ਨਸ਼ਿਆਂ ਦੀ ਸੀਗੀ, ਅੱਜ ਤਾਂ ਸਾਹਿਬ ਨਕਲੀ ਸ਼ਰਾਬ ਇਹਨਾਂ ਦੀ ਛਤਰ ਛਾਇਆ 'ਚ ਵਿਕ ਰਹੀ ਸਾਹਿਬ, ਮੇਰਾ ਸਿੱਧਾ ਇਲਜ਼ਾਮ ਹੈ।
ਸਰ, ਇਸ ਦੇ ਵਿੱਚ ਮਾਮਲਾ
ਕਿਸ ਤਰ੍ਹਾਂ ਦੀ ਸਰ ਜਾਂਚ ਦੀ ਗੱਲ ਮੰਗ ਕਰਦੇ ਹੋ ਕਿ ਜਿਸ ਤਰ੍ਹਾਂ ਪਹਿਲਾਂ ਜਿਹੜੀ ਅਸੀਂ?
ਅਗਰ ਸਾਰਾ ਕੁਝ ਸਹੀ ਹੈ, ਇਹਨਾਂ ਨੇ ਬਿਆਨ ਦਵਾਤੇ, ਤਾਂ ਚਲੋ ਮੈਜਿਸਟਰੀਅਲ ਇਨਕੁਆਇਰੀ ਲਾਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਅੱਜ ਕਿਹਨੂੰ ਪੁਲਿਸ ਤੇ ਭਰੋਸਾ ਰਿਹਾ? ਪੰਜਾਬ ਦੇ ਕਿਸੇ ਬੰਦੇ ਨੂੰ ਭਰੋਸਾ ਹੈ? ਮੇਰੀ ਸਿੱਧੀ ਦੀ ਸਿੱਧੀ ਡਿਮਾਂਡ ਹੈ ਵੀ ਇਹ ਕਿਸੇ ਜੱਜ ਤੋਂ, ਸਿਟਿੰਗ ਜੱਜ ਤੋਂ ਇਹਦੀ ਇਨਕੁਆਇਰੀ ਕਰਾਈ ਜਾਵੇ ਵੀ ਇਹਦੇ 'ਚ ਹੋਇਆ ਕੀ ਹੈ।
ਅੱਛਾ ਸਰ, ਇੱਕ 24,000 ਏਕੜ ਦੀ ਜ਼ਮੀਨ ਦਾ ਬੜਾ ਰੌਲਾ ਚੱਲ ਰਿਹਾ।
ਅੱਜ ਬਹੁਤ ਸੰਜੀਦਾ ਇਸ਼ੂ ਤੇ ਆਪਾਂ ਗੱਲ ਕਰਦੇ ਹਾਂ, ਉਹਦੇ ਤੇ ਵੀ ਗੱਲ ਕਰਾਂਗੇ, ਉਹ ਵੀ ਬਹੁਤ ਬੜਾ ਸਕੈਮ ਹੈ। ਪਰ ਅੱਜ ਤਾਂ ਜਾਨਾਂ ਹੀ ਖਤਰੇ 'ਚ ਪਈਆਂ ਹੋਈਆਂ, ਪਤਾ ਹੀ ਨਹੀਂ ਕੀ ਹੈ। ਸ਼ਰਾਬ ਜਿਹੜਾ ਆਮ ਆਦਮੀ ਪੀਂਦਾ ਸੀ ਉਹਦੇ ਰੇਟ ਦੁੱਗਣੇ ਹੋ ਗਏ, ਤੇ ਜਿਹੜਾ ਆਹ ਗਰੀਬ ਆਦਮੀ ਪੀਂਦਾ ਸੀਗਾ ਉਹਦਾ ਵੀ ਜਿਹੜਾ ਦੇਸੀ ਸ਼ਰਾਬ ਦਾ ਰੇਟ ਕਿੱਦਾਂ ਦੁੱਗਣਾ ਤਿੱਗਣਾ ਹੋ ਗਿਆ। ਤੇ ਅਗਲਾ ਕੋਈ ਤੀਸਰਾ ਫਿਰ ਆਲਟਰਨੇਟ ਦੇਖਦਾ ਹੈ ਤਾਂ ਉਹ ਜਿਹੜੇ ਨਕਲੀ ਸ਼ਰਾਬ ਵਾਲੇ ਉਹ ਪਨਪ ਰਹੇ ਅੱਜ, ਉਹਨਾਂ 'ਤੇ ਕੋਈ ਨਕੇਲ ਨਹੀਂ ਹੈ।
ਸਰ,
ਤੇ ਮੈਂ ਸਿੱਧਾ ਤੇ ਸਿੱਧਾ ਇਲਜ਼ਾਮ ਲਾਨਾ ਵੀ ਉਹ ਇਹਨਾਂ ਦੀ ਛਤਰ ਛਾਇਆ 'ਚ ਹੋ ਰਿਹਾ।
ਆਸ਼ੂ ਜੀ, ਇਲੈਕਸ਼ਨ ਤੋਂ ਠੀਕ ਪਹਿਲਾਂ ਜਿਹੜੇ ਠੇਕੇ ਸੀ, ਹਾਤੇ ਸੀ ਜਾਂ ਬਾਰ ਸੀ, ਇਹਨਾਂ ਨੂੰ 12 ਵਜੇ ਦਾ ਟਾਈਮ ਵਧਾ ਕੇ 12 ਵਜੇ ਤੱਕ ਦਾ ਟਾਈਮ ਕਰ ਦਿੱਤਾ ਗਿਆ ਸੀਗਾ ਜੀ।
ਇਹ ਤਾਂ ਇਹਨਾਂ ਦੀ ਕਿਸ ਤਰੀਕੇ ਸੰਜੀਦਗੀ ਹੈ ਉਹਦੇ 'ਤੇ ਡਿਪੈਂਡ ਕਰਦਾ ਐਡਮਿਨਿਸਟ੍ਰੇਸ਼ਨ ਦੀ। ਬਈ ਇਕੱਲੇ ਲੁਧਿਆਣੇ ਇਲੈਕਸ਼ਨ ਹੈ ਅਤੇ ਲੁਧਿਆਣੇ ਦੇ ਵਾਸਤੇ ਕਾਨੂੰਨ ਹੋਰ ਹੈ ਅਤੇ ਪੰਜਾਬ ਵਾਸਤੇ ਕਾਨੂੰਨ ਹੋਰ ਹੈ। ਕਿਆ ਉਹ ਟਾਈਮਿੰਗ ਸਾਰੇ ਪੰਜਾਬ ਦੀ ਵਧਾਈ ਗਈ ਸੀ ਜਾਂ ਇਕੱਲੇ ਲੁਧਿਆਣੇ ਦੀ? ਅਤੇ ਜੇ ਲੁਧਿਆਣੇ ਦੀ ਵਧਾਈ ਗਈ ਸੀਗੀ ਤਾਂ ਉਹ ਕਿਸ ਕਰਕੇ ਵਧਾਈ ਗਈ ਸਨ? ਅਤੇ ਹੁਣ ਨਤੀਜਾ ਕੀ ਨਿਕਲਦਾ ਪਿਆ? ਕੌਣ 12 ਵਜੇ ਤੋਂ ਲੈ ਕੇ 2 ਵਜੇ ਦੇ ਵਿੱਚ ਸੜਕਾਂ 'ਤੇ ਘੁੰਮੇਗਾ? ਅੱਜ ਤਾਂ ਸੜਕਾਂ ਦੇ ਉੱਤੇ ਦਿਨ ਦਿਹਾੜੇ ਘੁੰਮਣਾ ਔਖਾ ਹੋਇਆ ਪਿਆ। ਲਾਅ ਐਂਡ ਆਰਡਰ ਦਾ ਜਿਹੜਾ ਲੈਵਲ ਆ ਅੱਜ ਸਭ ਤੋਂ ਥੱਲੜੇ ਲੈਵਲ 'ਤੇ ਪਹੁੰਚਿਆ ਹੋਇਆ। ਅਤੇ ਮੈਂ ਤੁਹਾਡੇ
ਇਹ ਟਾਈਮਿੰਗ ਵਧਾਉਣੀ ਸਰ ਉਹਨਾਂ ਦਾ। ਹਾਂਜੀ।
ਪਲੇਟਫਾਰਮ ਤੋਂ ਸਰਕਾਰ ਨੂੰ ਅਪੀਲ ਕਰਦਾ ਵੀ ਤੁਹਾਡੇ ਫੈਸਲਿਆਂ 'ਚ ਸੰਜੀਦਗੀ ਚਾਹੀਦੀ, ਸਰਕਾਰ ਦੇ ਫੈਸਲੇ ਚਾਹੀਦੇ, ਕਿਸੇ ਪਾਰਟੀ ਵਿਸ਼ੇਸ਼ ਦੇ ਫੈਸਲੇ ਨਹੀਂ ਚਾਹੀਦੇ ਵੀ ਅਸੀਂ ਇੱਕ ਇਲੈਕਸ਼ਨ ਜਿੱਤਣਾ ਹੈ ਤਾਂ ਉਹਦੇ ਵਾਸਤੇ ਟਾਈਮਿੰਗ ਵੀ ਹੋਰ ਕਰ ਦਈਏ। ਅੱਜ ਦੀ ਤਾਰੀਖ ਦੇ ਵਿੱਚ ਜੋ ਕੁਝ ਵੀ ਹੋਣਾ ਹੈ ਉਹਦਾ ਲੁਧਿਆਣੇ ਦੇ ਵਿੱਚ ਸਿਰਫ ਤੇ ਸਿਰਫ ਲੁਧਿਆਣਾ ਵੈਸਟ 'ਚ ਹੀ ਹੋਣਾ ਔਰ ਬਾਕੀ ਲੁਧਿਆਣੇ 'ਚ ਹੋਣਾ ਹੀ ਨਹੀਂ। ਲੁਧਿਆਣਾ ਤਾਂ ਐਂ ਜੁੜਿਆ ਹੋਇਆ ਵੀ ਜਿਹੜੇ ਵੈਸਟ 'ਚ ਰਹਿੰਦੇ ਆ ਉਹ ਕਾਰੋਬਾਰ ਬਾਹਰ ਕਰਦੇ ਆ, ਜਿਹੜੇ ਇੱਧਰ ਦੁਕਾਨਦਾਰ ਨੇ ਰਹਿੰਦੇ ਉੱਧਰ ਨੇ। ਤੁਸੀਂ ਕਿਸ ਤਰੀਕੇ ਲੁਧਿਆਣੇ ਨੂੰ ਵੀ ਅੱਡ ਕਰ ਲਓਗੇ?
Thank you.